ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਮੇਰੇ YouTube channel ਤੇ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਬਣਾਵਾਂਗੇ ਜੀ ਆਲੂ ਮੇਥੀ ਵਾਲੇ ਪਰੌਂਠੇ। ਆਲੂ ਵਾਲੇ ਤਾਂ ਤੁਸੀਂ ਸਾਰਿਆਂ ਨੇ ਬਹੁਤ ਖਾਧੇ, ਅੱਜ ਆਲੂ ਮੇਥੀ ਵਾਲੇ ਪਰੌਂਠੇ ਬਣਾਉਣੇ। ਆਲੂਆਂ ਨੂੰ ਮੈਂ ਉਬਾਲ ਲਿਆ, ਛਿਲਕਾ ਉਤਾਰ ਲਿਆ। ਹੁਣ ਆਪਾਂ ਇਸ ਨੂੰ ਕੱਦੂਕਸ ਕਰ ਲੈਂਦੇ। ਤੁਸੀਂ ਹੱਥ ਨਾਲ ਵੀ ਮੈਸ਼ ਕਰ ਸਕਦੇ ਆ, ਪਰ ਕੱਦੂਕਸ ਕਰਨ ਦੇ ਨਾਲ ਥੋੜ੍ਹਾ ਵਧੀਆ ਫੀਲਿੰਗ ਹੋ ਜਾਂਦੀ ਹੈ। ਹੁਣ ਮੈਂ ਥੋੜ੍ਹਾ ਜਿਹਾ ਜੀਰਾ ਪਾਇਆ, ਥੋੜ੍ਹੀ ਜਿਹੀ ਆਪਾਂ ਇਹਦੇ ਵਿੱਚ ਅਜਵਾਇਣ ਪਾ ਦਿੰਦੇ, ਹੱਥ ਦੇ ਨਾਲ ਮਸਲ ਕੇ ਮੈਂ ਪਾ ਦਿੱਤੀ ਹੈ। ਹੁਣ ਆਪਾਂ ਇਹਦੇ ਵਿੱਚ ਹਰੀ ਮਿਰਚ ਅਤੇ ਨਮਕ ਪਾ ਕੁੱਟਿਆ ਹੋਇਆ ਮੈਂ ਉਹ ਪਾ ਦਿੱਤਾ। ਤੁਸੀਂ ਅਦਰਕ ਲਸਣ ਵੀ ਪਾ ਸਕਦੇ ਜੇ ਤੁਹਾਨੂੰ ਪਸੰਦ ਹੈ। ਹੁਣ ਆਪਾਂ ਮੇਥੀ ਪਾ ਦਿੱਤੀ ਆ। ਹੁਣ ਥੋੜ੍ਹਾ ਜਿਹਾ ਮੈਂ ਧਨੀਆ ਲਿਆ, ਧਨੀਏ ਨੂੰ ਪਾ ਦਿੰਦੇ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਇੱਕ ਚਮਚਾ ਸੱਤੂ ਦੇ ਪਾਊਡਰ ਦਾ।
ਇੱਕ ਚਮਚ ਸੱਤੂ ਦਾ ਪਾਊਡਰ।
ਸੱਤੂ ਦਾ ਪਾਊਡਰ ਮੇਥੀ ਦੇ ਵਿਚਲਾ ਪਾਣੀ ਚੰਗੀ ਤਰ੍ਹਾਂ ਸੋਖ ਲੈਂਦਾ ਅਤੇ ਫਿਰ ਆਪਣੇ ਪਰੌਂਠੇ ਬਣਾਉਣ ਵਿੱਚ ਆਪਾਂ ਨੂੰ ਦਿੱਕਤ ਨਹੀਂ ਹੁੰਦੀ। ਚੰਗੀ ਤਰ੍ਹਾਂ ਮਿਕਸ ਕਰ ਲੈਂਦੇ। ਹੁਣ ਆਪਾਂ ਆਲੂਆਂ ਨੂੰ ਮੇਥੀ ਦੇ ਨਾਲ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਆਲੂ ਮੇਥੀ ਵਾਲੇ ਪਰੌਂਠੇ ਬਹੁਤ ਸਵਾਦ ਬਣਦੇ ਆ ਜੀ। ਇਹਨਾਂ ਨੂੰ ਆਪਣੇ ਘਰ ਇੱਕ ਵਾਰੀ ਬਣਾ ਕੇ ਜ਼ਰੂਰ ਦੇਖਣਾ ਤੁਸੀਂ। ਹੁਣ ਆਪਾਂ ਨੋਰਮਲ ਪੇੜੇ 'ਤੇ ਤੋਂ, ਰੋਟੀ ਦੇ ਪੇੜੇ ਤੋਂ ਥੋੜ੍ਹਾ ਜਿਹਾ ਵੱਡਾ ਸਾਈਜ਼ ਲੈ ਲੈਂਦੇ ਪੇੜੇ ਦਾ। ਪੇੜਾ ਥੋੜ੍ਹਾ ਵੱਡਾ ਹੀ ਲੈਣਾ, ਕਿਉਂਕਿ ਆਪਣਾ ਪਰੌਂਠੇ ਦੇ ਵਿੱਚ ਆਪਾਂ ਫਿਲਿੰਗ ਵੀ ਭਰਨੀ ਆ ਆਲੂ ਮੇਥੀ ਵਾਲੀ। ਸਾਈਜ਼ ਥੋੜ੍ਹਾ ਵੱਡਾ ਹੋਏਗਾ, ਪਰੌਂਠਾ ਵੀ ਵਧੀਆ ਬਣੇਗਾ। ਹੁਣ ਆਪਾਂ ਕਟੋਰੀ ਸਾਈਜ਼ ਦਾ ਇਸ ਨੂੰ ਬਣਾ ਲੈਂਦੇ। ਇਹਦੇ ਵਿੱਚ ਹੁਣ ਆਪਾਂ ਆਲੂ ਮੇਥੀ ਨੂੰ ਭਰ ਦਿੰਦੇ ਹਾਂ। ਪਰੌਂਠੇ ਵਿੱਚ ਜਿੰਨਾ ਹੀ ਆਲੂ ਮੇਥੀ ਜਾਂ ਮਟੀਰੀਅਲ ਭਰਿਆ ਹੋਏਗਾ, ਉਨਾ ਹੀ ਜ਼ਿਆਦਾ ਸਵਾਦ ਬਣਦਾ ਆ। ਇਸ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਬੰਦ ਕਰ ਦਿੰਦੇ ਹਾਂ। ਪੂਰੇ ਪੇੜੇ ਨੂੰ ਇਸੇ ਤਰ੍ਹਾਂ ਹੀ ਬੰਦ ਕਰ ਦੇਣਾ ਵਿੱਚ ਮਟੀਰੀਅਲ ਭਰ ਕੇ। ਚਲੋ ਜੀ, ਹੁਣ ਆਪਾਂ ਇਹਨੂੰ ਵੇਲ ਲੈਂਦੇ ਹਾਂ। ਵੇਲਣ ਲੱਗੇ ਹਾਂ ਤੁਸੀਂ ਹਲਕੇ ਹਲਕੇ ਹੱਥਾਂ ਨਾਲ ਵੇਲਣਾ ਤਾਂ ਕਿ ਪਰੌਂਠਾ ਜ਼ਿਆਦਾ ਫਟੇ ਨਾ। ਵੈਸੇ ਤਾਂ ਨਹੀਂ ਫਟਦੇ, ਇਹ ਮੇਰੇ ਪਰਾਂਠੇ ਫਟੇ ਨਹੀਂ ਆ, ਵਿੱਚ ਬਸ ਜਿਹੜਾ ਮਟੀਰੀਅਲ ਆ ਉਹ ਦਿਸਦਾ ਹੀ ਸੋਹਣਾ ਲੱਗਦਾ ਆ ਪਰੌਂਠੇ ਦਾ, ਵੈਸੇ ਦੇਖਣ ਨੂੰ ਵੀ ਵਧੀਆ ਲੱਗਦਾ ਆ ਅਤੇ ਟੇਸਟੀ ਵੀ ਲੱਗਦਾ ਆ।
ਮੈਂ ਥੋੜ੍ਹੇ ਵੱਡੇ ਬਣਾਏ ਆ, ਤੁਸੀਂ ਜਿਸ ਹਿਸਾਬ ਨਾਲ ਤੁਸੀਂ ਬਣਾਉਣੇ ਆ, ਛੋਟਾ ਮੋਟਾ ਤੁਸੀਂ ਆਪਣੇ ਸਾਈਜ਼ ਨਾਲ ਬਣਾ ਸਕਦੇ ਆ। ਪਰਾਂਠਾ ਤਾਂ ਥੋੜ੍ਹਾ ਵੱਡਾ ਹੀ ਸੋਹਣਾ ਲੱਗਦਾ। ਚਲੋ ਜੀ, ਪਰੌਂਠਾ ਬਣ ਗਿਆ, ਹੁਣ ਆਪਾਂ ਇਸ ਨੂੰ ਸੇਕ ਲੈਂਦੇ ਹਾਂ। ਪਰੌਂਠੇ ਤਵੇ 'ਤੇ ਮੈਂ ਥੋੜ੍ਹਾ ਜਿਹਾ ਘਿਓ ਲਗਾਇਆ ਹੈ, ਇਸ ਨੂੰ ਸੇਕ ਲੈਂਦੇ ਹਾਂ ਹੁਣ ਪਰੌਂਠੇ ਨੂੰ ਆਪਾਂ। ਪਰੌਂਠੇ ਦਾ ਪਾਸਾ ਆਪਾਂ ਪਲਟ ਦਿੱਤਾ, ਹੁਣ ਆਪਾਂ ਇਸ ਨੂੰ ਘਿਓ ਲਗਾ ਦਾਂਗੇ। ਤੁਸੀਂ ਚਾਹੋ ਤਾਂ ਘਿਓ ਲਗਾ ਸਕਦੇ ਆ ਜਾਂ ਤੁਸੀਂ ਰਿਫਾਈਂਡ ਵੀ ਲਗਾ ਸਕਦੇ ਆ, ਪਰ ਪਰਾਂਠਾ ਤਾਂ ਥੋੜ੍ਹਾ ਘਿਓ ਲਗਾ ਕੇ ਹੀ ਸਵਾਦ ਲੱਗਦਾ ਆ। ਹੁਣ ਆਪਾਂ ਇਸ ਨੂੰ ਦੂਸਰਾ ਪਾਸਾ ਵੀ ਇਸ ਦਾ ਪਲਟ ਦਿੰਦੇ ਆ। ਪਰਾਂਠੇ ਬਹੁਤ ਜ਼ਿਆਦਾ ਇਸ ਤਰ੍ਹਾਂ ਕ੍ਰਿਸਪੀ ਬਣਦੇ, ਥੋੜ੍ਹਾ ਜਿਹਾ ਮੋਟਾ ਜਿਹੜਾ ਪਰਾਂਠਾ ਉਹ ਫੁੱਲ ਜਾਂਦਾ ਆ, ਪਰ ਥੋੜ੍ਹਾ ਆਪਾਂ ਇਸ ਨੂੰ ਪਤਲਾ ਰੱਖਾਂਗੇ ਤੇ ਪੂਰੀ ਤਰ੍ਹਾਂ ਕ੍ਰਿਸਪੀ ਬਣਦਾ ਆ। ਹੁਣ ਦੋਨੇ ਪਾਸੇ ਆਪਾਂ ਘਿਓ ਲਗਾ ਕੇ ਇਸ ਨੂੰ ਚੰਗੀ ਤਰ੍ਹਾਂ ਕ੍ਰਿਸਪੀ ਕਰ ਲਾਂਗੇ। ਮੇਥੀ ਦੇ ਪਰਾਂਠੇ ਬਹੁਤ ਸਵਾਦ ਬਣਦੇ ਆ, ਤੁਸੀਂ ਇਸ ਨੂੰ ਜ਼ਰੂਰ ਬਣਾਉਣਾ। ਦੇਖੋ ਆਪਣੇ ਪਰੌਂਠੇ ਦਾ ਕਲਰ ਕਿੰਨਾ ਵਧੀਆ ਆਇਆ ਆ। ਹੁਣ ਆਪਾਂ ਇਸੇ ਤਰ੍ਹਾਂ ਦੂਸਰਾ ਵੀ ਪਰੌਂਠਾ ਬਣਾ ਲਾਂਗੇ। ਇਸ ਨੂੰ ਮੈਂ ਥੋੜ੍ਹਾ ਜਿਹਾ ਵੇਲ ਲਿਆ ਹੈ, ਇਹਦੇ ਵਿੱਚ ਹੁਣ ਆਪਾਂ ਮਟੀਰੀਅਲ ਆਲੂ ਮੇਥੀ ਦਾ ਭਰ ਦੇਵਾਂਗੇ। ਇਸ ਨੂੰ ਵੀ ਉਸੇ ਤਰ੍ਹਾਂ ਆਪਾਂ ਬਣਾ ਕੇ ਬੰਦ ਇਸ ਨੂੰ ਵੀ ਉਸੇ ਤਰ੍ਹਾਂ ਆਪਾਂ ਵੇਲ ਲਾਂਗੇ। ਹਲਕੇ ਹਲਕੇ ਹੱਥਾਂ ਦੇ ਨਾਲ ਵੇਲ ਕੇ ਇਹਨੂੰ ਚੰਗੀ ਤਰ੍ਹਾਂ ਵੱਡਾ ਬਣਾ ਲੈਂਦੇ। ਇਸ ਨੂੰ ਵੀ ਹੁਣ ਆਪਾਂ ਸੇਕ ਲੈਂਦੇ ਹਾਂ। ਪਰੌਂਠਾ ਆਪਣਾ ਸੇਕ ਗਿਆ, ਹੁਣ ਪਾਸਾ ਪਲਟ ਲੈਂਦੇ ਹਾਂ। ਹੁਣ ਆਪਾਂ ਇਸ ਨੂੰ ਘਿਓ ਲਗਾ ਦਿੰਦੇ ਹਾਂ। ਪਰੌਂਠੇ ਦਾ ਕਲਰ ਬਹੁਤ ਹੀ ਵਧੀਆ ਆਇਆ ਹੈ। ਜੇ ਤੁਹਾਨੂੰ ਮੇਰਾ ਇਹ ਆਲੂ ਮੇਥੀ ਦੇ ਪਰੌਂਠੇ ਬਣਾਉਣ ਦਾ ਤਰੀਕਾ ਵਧੀਆ ਲੱਗਾ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਅਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਨਾ। ਬਹੁਤ ਬਹੁਤ ਧੰਨਵਾਦ ਜੀ।